ਰਾਜਪੁਰਾ ਵਿੱਚ ਨਜਾਇਜ਼ ਕਬਜ਼ਿਆਂ ਖਿਲਾਫ ਹੋਈ ਵੱਡੀ ਕਾਰਵਾਈ ਐਸਐਚਓ ਕਿਰਪਾਲ ਸਿੰਘ ਮੋਹੀ ਦੀ ਅਗਵਾਈ ਵਿੱਚ ਨਗਰ ਕੌਂਸਲ ਨੇ ਜ਼ਬਤ ਕੀਤਾ ਸਮਾਨ ਨਜਾਇਜ਼ ਕਬਜ਼ੇ ਤੇ ਗਲਤ ਪਾਰਕਿੰਗ ਕੀਤੇ ਵਾਹਨਾਂ ਨਾਲ ਲੱਗਦੇ ਸੀ ਜਾਮ ਐਸਐਚਓ ਕਿਰਪਾਲ ਸਿੰਘ ਮੋਹੀ ਨੇ ਕਿਹਾ ਹੁਣ ਸਖਤੀ ਨਾਲ ਹਟਾਏ ਜਾਣਗੇ ਕਬਜ਼ੇ ਕਿੱਤਾ ਜਿਹੜਾ ਜਾਣਕਾਰੀ ਦੇ ਮੈਂ ਇੰਸਪੈਕਟਰ ਕਿਰਪਾਲ ਸਿੰਘ ਐਸ ਐਚਓ ਸਿਟੀ ਤੇ ਮੇਰੇ ਨਾਲ ਨੇ ਇੰਸਪੈਕਟਰ ਕਮੇਟੀ ਤੋਂ ਜਿਹੜੇ ਆਪਣਾ ਹਰਿੰਦਰ ਸਿੰਘ ਜੀ ਇਹਨਾਂ ਨੂੰ ਅਸੀਂ ਤਿੰਨ ਚਾਰ ਦਿਨ ਤੋਂ ਕਈ ਵਾਰੀ ਵਾਰਨਿੰਗ ਦੇ ਚੁੱਕੇ ਹਾਂ ਵੀ ਜਿਹੜਾ ਸਮਾਨ ਹੈ ਇਹਨੂੰ ਅੰਦਰ ਰੱਖਿਆ ਕਰੋ ਜਿਹੜਾ ਬਾਜ਼ਾਰ ਹੈ ਉਹ ਕਾਫੀ ਮਤਲਬ ਰਸ਼ ਰਹਿੰਦਾ ਤੇ ਜਾਮ ਲੱਗਦਾ ਤੁਸੀਂ ਆਮ ਦੇਖਿਆ ਹੋਣਾ ਵੀ ਉਹ ਮੇਨ ਰੋਡ ਤੇ ਕਿੱਡਾ ਮਤਲਬ ਜਾਮ ਲੱਗਿਆ ਰਹਿੰਦਾ ਕੱਲ ਵੀ ਕਾਫੀ ਜ਼ਿਆਦਾ ਜਾਮ ਹੈ ਜਿਹੜਾ ਸਾਨੂੰ ਖਲੌਣ ਚ ਬੜੀ ਦਿੱਕਤ ਆਉਂਦੀ ਹੈ ਅੱਜ ਅਸੀਂ ਸਿਰਫ 10 ਮਿੰਟ ਹੀ ਲਾਇਆ 10 ਮਿੰਟ ਵਿੱਚ ਤੁਸੀਂ ਆਪ ਦੇਖਿਆ ਕਿੰਨਾ ਰੋੜ ਖੁੱਲ ਗਿਆ ਤੇ ਕਿੰਨਾ ਚੰਗਾ ਲੱਗਦਾ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰੂੰਗਾ ਵੀ ਸਾਰੇ ਆਪਾਂ ਆਪਣਾ ਸ਼ਹਿਰ ਹੈ ਇਹ ਆਪਣੇ ਸ਼ਹਿਰ ਦੀ ਜ਼ਿੰਮੇਵਾਰੀ ਸਮਝੋ ਜੇ ਆਪਾਂ ਜਾਮ ਲੱਗਦਾ ਨਹੀਂ ਚੰਗਾ ਲੱਗਦਾ ਆਪਾਂ ਜੇ ਕੋਈ ਗੱਡੀ ਲਾਉਣੀ ਹੈ ਜਾਂ ਕੋਈ ਸਮਾਨ ਹੈ ਉਹਨੂੰ ਇਹੋ ਜਿਹੇ ਦੈਰੇ ਚ ਲਾਓ ਵੀ ਜਿਹੜਾ ਕਿਸੇ ਨੂੰ ਪ੍ਰੋਬਲਮ ਨਾ ਆਵੇ ਮ ਬਣੇ ਹੋਏ ਸਟੈਂਡ ਜੀ ਸਟੈਂਡ ਬਣੇ ਹੋਏ ਆ ਜੀ ਪਾਰਕਿੰਗ ਬਣੀ ਹੋਈ ਆ ਜਿਹੜਾ ਸਾਡਾ ਹਪਟਾਲੀ ਵਾਲੇ ਚੌਂਕ ਟ੍ਰੈਫਿਕ ਦਫ਼ਤਰ ਹੈ ਉਦੇ ਬੈਕ ਸਾਈਡ ਤੇ ਇੱਕ ਕਾਰ ਪਾਰਕਿੰਗ ਬਣੀ ਹੋਈ ਹੈ ਜਿਹੜੀ ਬਿਲਕੁਲ ਫ੍ਰੀ ਹੈ ਉਦੇ ਕੋਈ ਪੈਸਾ ਨਹੀਂ ਆਹ ਹਣ ਤੁਸੀਂ 10 ਮਿੰਟ ਲਾ ਕੇ ਸਾਰਾ ਵਿਚਾਰ ਖੁੱਲਡੁੱਲਾ ਕਰਦਾ ਕਿ ਇਹ ਅਭਿਆਨ ਇਸ ਤਰ੍ਹਾਂ ਅੱਗੇ ਨਹੀਂ ਜਾਰੀ ਰਹੂਗਾ ਜੀ ਹਾਂ ਜੀ ਹਾਂ ਜੀ ਅਭਿਆਨ ਅਸੀਂ ਅਚਨ ਚੇਤ ਮਤਲਬ ਹਰ ਰੋਜ਼ ਰੇਡ ਕਰਾਂਗੇ ਜੀ ਜੇ ਕਿਸੇ ਦਾ ਤੁਸੀਂ ਕਬਜ਼ੇ ਲਿਆਵੇ ਤਾਂ ਕੀ ਕਰੋਗੇ ਜੀ ਇਹ ਬਿਲਕੁਲ ਜ਼ਬਤ ਹੋਊਗਾ ਜੀ ਸਾਰਾ ਸਮਾਨ ਕਿਸੇ ਦਾ ਸਮਾਨ ਜੋ ਅਸੀਂ ਚੱਕ ਕੇ ਲੈ ਜਾਾਂਗੇ ਕਿਸੇ ਦਾ ਕੋਈ ਜ਼ਮਾਨ ਨਹੀਂ ਅਸੀਂ ਦੇਵਾਂਗੇ ਜੋ ਅਸੀਂ ਬਾਅਦ ਸਾਰਾ ਜ਼ਬਤ ਕਰਾਂਗੇ ਕੋਈ ਇਸ ਤਰ੍ਹਾਂ ਪ੍ਰੋਵੀਜ਼ਨ ਨਹੀਂ ਵੇਬ ਨਗਰ ਕੌਂਸਲ ਨੂੰ ਜਿਵੇਂ ਮੰਨਣਾ ਵਗੈਰਾ ਬਿਲਾਉਗੀ ਹਾਂਜੀ ਹਾਂਜੀ ਬਾਕੀ ਇਨਫੈਸਟ ਸੌ ਤੁਹਾਨੂੰ ਦੱਸ ਦੇਣਗੇ ਜੀ ਇਹ ਕਿੰਨਾ ਦੀ ਉਹ ਹੈ ਸਾਡਾ ਓਨਲੀ ਰੋਡ ਖਲਾਉਣਾ ਜਿਹੜਾ ਰੋਡ ਹੈ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਜਦੋਂ ਕੋਈ ਜਾਮ ਲੱਗਦਾ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਇਸ ਕਰਕੇ ਕਿਸੇ ਪਬਲਿਕ ਨੂੰ ਕੋਈ ਅਸੀਂ ਪ੍ਰੋਬਲਮ ਨਹੀਂ ਆਉਣ ਦਵਾਗੇ ਅਸੀਂ ਉਹਨਾਂ ਲਈ ਤਿਆਰ ਤੇ ਤਿਆਰ ਰਹਾਂਗੇ ਜੀ ਰੋਡ ਬਿਲਕੁਲ ਸੁਖਾਵੇਂ ਢੰਗ ਨਾਲ ਚਲਾਵਾਂਗੇ ਜੀ ਰੋਡ ਦੇ ਕੋਲ ਲੋਕਾਂ ਨੇ ਦੱਸਦਾ 20 ਫੁੱਟ ਦਾ ਸਖਾਨਾ ਤੇ 40 40 ਫੁੱਟ ਸਮਾਨ ਬਾਹਰ ਪਿਆਈ ਉਹਨਾਂ ਦਾ ਵੀ ਕੋਈ ਕਾਰਵਾਈ ਜਮੰਦ ਕਰ ਹਾਂਜੀ ਉਹਨਾਂ ਨੂੰ ਦੇ ਦਿੱਤਾ ਜੀ ਅਸੀਂ ਨੋਟਿਸ ਵੀ ਦੇ ਦਿੱਤਾ ਇਨਫੈਕਟਰ ਸਾਹਿਬ ਨੇ ਬਾਕੀ 1 2 ਦਿਨਾਂ ਜੋ ਕਹਿੰਦੇ ਅਸੀਂ ਚੱਕ ਲਾਂਗੇ ਉਸ ਤੋਂ ਬਾਅਦ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਮੁਖਰਾ ਕਦੇ ਹੋਏ ਜੀ ਸਾਡੇ ਅੱਜ ਅਭਿਆਨ ਸ਼ੁਰੂ ਕੀਤਾ ਹੈ ਦੂਜੀ ਵਾਰੀ ਸਫਾਈ ਕਰਨ ਕਰੀ ਜੀ ਆਪਣਾ ਨਾਮ ਦੱਸੋ ਜੀ ਪੋਸਟ ਹਰਿੰਦਰ ਸਿੰਘ ਹੈ ਜੀ ਇਨਫੈਕਟਰ ਜਿਹੜਾ ਸਮਾਨ ਉਹਰੇ ਬਜ਼ਾਰਾਂ ਦੇ ਬਾਹਰ ਰੱਖਦੇ ਨੇ ਜੀ ਇਹ ਟੈਂਪਰੇਰੀ ਦੁਕਾਨਾਂ ਤੋਂ ਬਾਹਰ ਆ ਕੇ ਜਿਹਦੇ ਕਰਕੇ ਜਾਮ ਲੱਗਦਾ ਹੈ ਜੀ ਨਗਰ ਕੌਂਸਲ ਤਕਰੀਬਨ ਹਰ ਰੋਜ਼ ਹੀ ਸੰਡੇ ਨੂੰ ਵੀ ਕਰਦੀ ਹੈ ਜੀ ਸੈਚਰਡੇ ਨੂੰ ਵੀ ਪਰ ਇਹ ਬਾਹਰ ਫੇਰ ਰੱਖ ਲੈਂਦੇ ਨੇ ਅੱਜ ਇੰਸਪੈਕਟਰ ਸਾਹਿਬ ਨਾਲ ਲੈ ਕੇ ਜੀ ਇਹਨਾਂ ਨੂੰ ਦੁਵਾਰੇ ਕਰਨਾਂ ਦਿੱਤੀ ਗਿਆ ਵੀ ਦੁਵਾਰੇ ਦੇ ਸਮਾਨ ਰੱਖਿਆ ਥੋੜਾ ਸਮਾਨ ਕਿਸੇ ਦਾ ਵਾਪਸ ਨਹੀਂ ਹੋਣਾ ਜੀ ਇਹ ਆਪਣੇ ਨੂੰ ਸਮਾਨ ਨੂੰ ਆਪਣਾ ਅੰਦਰ ਰੱਖੋ ਕੀ ਤੁਹਾਨੂੰ ਇਹ ਲੱਗ ਨਹੀਂ ਰਿਹਾ ਦੇਖਣ ਨੂੰ ਕਿ ਮੈਨੂੰ ਭਲੇਖਾ ਜੀ ਜੇ ਤੁਸੀਂ ਆ ਕੇ ਬਾਜ਼ਾਰ ਖਲੋਣੇ ਹੋ ਅੱਜ ਖੁੱਲੇ ਆਏ ਬਾਜ਼ਾਰ ਅੱਜ ਖੁੱਲਾ ਨਾ ਕਰਿਆ ਕਿ ਪਹਿਲੇ ਖੁੱਲਾ ਲੱਗਦਾ ਸੀ ਜੀ ਸਰ ਇਹ ਲੋਕ ਇੱਕ ਵਾਰ ਤਾਂ ਚੱਕ ਦਿੰਦੇ ਨੇ ਦੁਬਾਰੇ ਫੇਰ ਉੱਥੇ ਰੱਖ ਲੈਂਦੇ ਨੇ ਉਹ ਇੰਸਪੈਕਟਰ ਸਾਹਿਬ ਆਪ ਨਾਲ ਆਏ ਨੇ ਤੇ ਇਹਨਾਂ ਦਾ ਸਮਾਨ ਉਹਨਾਂ ਜਬਤ ਹੋਏਗਾ ਤਦੇ ਜਾ ਕੇ ਸਹੀ ਕੰਮ ਕਰਨਗੇ ਜੇ ਜੇ ਤੁਸੀਂ ਸਮਾਨ ਨਗਰ ਕੌਂਸਲ ਲੈ ਕੇ ਟ੍ਰੈਡੀਜ ਭਰ ਕੇ ਇਹਦਾ ਕੀ ਕਰੋਗੇ ਜੀ ਇਹ ਸਾਰੇ ਜੀ ਸਾਹਿਬ ਜੋ ਵੀ ਹੁਕਮ ਲਾਉਣਗੇ ਉਹਨਾਂ ਦੀ ਪਾਲਣਾ ਕਰਾਂਗੇ ਕੋਈ ਜੁਰਮ ਜਮਾਨਾ ਚ ਉਹ ਵੀ ਕੋਈ ਬਿਲਕੁਲ ਬਿਲਕੁਲ ਜੀ ਇਹਨਾਂ ਦਾ ਰਿਟਰਨ ਲਿਆ ਜਾਊਗਾ ਜੀ ਅੱਗੇ ਤੁਸੀਂ ਬਾਹਰ ਨਹੀਂ ਰੱਖਾਂਗੇ ਸਾਮਾਨ ਕੀ ਕਹਿਣਾ ਚਾਹੁੰਦੇ ਹੋ ਦੁਕਾਨਦਾਰਾਂ ਨੂੰ ਦੁਕਾਨਦਾਰਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਜੀ ਵੀ ਟ੍ਰੈਫਿਕ ਨੂੰ ਮੁੱਖ ਰੱਖਦੇ ਹੋ ਕਿ ਲੋਕ ਬੜੇ ਖੱਜਲ ਖਵਾਰ ਹੁੰਦੇ ਨੇ ਇਹਦੇ ਕਰਕੇ ਵੀ ਆਪਣਾ ਸਾਮਾਨ ਆਪਣੀ ਦੁਕਾਨਾਂ ਦੇ ਅੰਦਰ ਹੀ ਰੱਖਿਆ ਜਾਵੇ ਮਿਹਰਬਾਨੀ ਬੋਲੀ ਠੀਕ ਹੈ ਸਰ ਪ੍ਰਾਪਰਟੀ ਵੇਚਨੇ ਔਰ ਖਰੀਦਨੇ ਕੇ ਲਿए ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز